ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਇੱਕ ਬੜੇ ਵੱਡੇ ਮੁੱਦੇ ਤੇ ਗੱਲ ਕਰਦੇ ਆਂਗੇ, ਜਿਹੜਾ ਕਿ ਹੁਣ ਅੱਗੇ ਜਾ ਕੇ ਫੇਰ ਵਧੂਗਾ। ਝੋਨਿਆਂ ਦੇ ਸੀਜ਼ਨ ਵੇਲੇ ਹਰ ਕੋਈ ਕਹਿੰਦਾ, ਸਰਕਾਰਾਂ ਕਹਿੰਦੀਆਂ, ਲੋਕ ਕਹਿੰਦੇ, ਹਰ ਕੋਈ ਕਹਿੰਦਾ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਤੇ ਮੁੱਕ ਵੀ ਰਿਹਾ ਗਾ। ਤੇ ਇਹ ਪਾਣੀ ਜਾਂਦਾ ਕਿੱਧਰ? ਜਦੋਂ ਆਪਾਂ ਝੋਨੇ ਨੂੰ ਪਾਣੀ ਲਾਉਣੇ ਆਂਗੇ, ਤੁਸੀਂ ਦੇਖੋ ਵਾਹਣ ਭਰ ਭਰ ਆਪਾਂ ਪਾਣੀ ਲਾਉਣੇ ਹੁੰਦੇ ਆਂਗੇ, ਤੇ ਉਹ ਪਾਣੀ ਜਾ ਕਿੱਧਰ ਰਿਹਾ ਗਾ? ਤੇ ਪਾਣੀ ਧਰਤੀ ਦੇ ਵਿੱਚ ਕਿਵੇਂ ਪਾਇਆ ਜਾਂਦਾ? ਇੱਕ ਐਂ ਤਾਂ ਹੈ ਨਹੀਂ ਕਿ ਧਰਤੀ ਥੱਲੇ ਟੋਆ ਪੱਟੋ ਤੇ ਪਾਣੀ ਪਾਣੀ ਆ। ਨਹੀਂ, ਜਿਵੇਂ ਤੁਹਾਨੂੰ ਵੀ ਪਤਾ, ਮਿਸਤਰੀਆਂ ਨੂੰ ਵੀ ਪਤਾ, ਪੁਰਾਣੇ ਬੰਦਿਆਂ ਨੂੰ ਵੀ ਪਤਾ, ਕਈ ਹੁਣ ਵਾਲੇ ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਜਿਵੇਂ ਧਰਤੀ ਦੀਆਂ ਪਰਤਾਂ ਹੁੰਦੀਆਂ ਨਾ, ਥੱਲੇ ਪੱਥਰ ਆ ਗਏ, ਮਿੱਟੀ ਆ ਗਈ, ਕੁਛ ਆ ਗਿਆ, ਸੋ ਕੁਛ ਹੁੰਦਾ, ਉਹ ਬਾਰੇ ਆਪਾਂ ਗੱਲ ਕਰਦੇ ਹਾਂ। ਸੋ ਆਪਾਂ ਇੱਕ ਪ੍ਰਿੰਟ ਕੱਢਿਆ ਇਹਦੇ ਤੇ, ਇਹ ਤੇ ਮੈਂ ਤੁਹਾਨੂੰ ਸਮਝਾਉਣਾ। ਹੁਣ ਆਪਾਂ ਕੈਮਰਾ ਇਹ ਤੇ ਹੀ ਲਿਆਉਣੇ, ਤੁਹਾਡਾ ਬਾਹਲਾ ਟਾਈਮ ਖਰਾਬ ਨਹੀਂ ਕਰਦੇ। ਲਓ ਵੀ ਮਿੱਤਰੋ, ਮੈਂ ਪ੍ਰਿੰਟ ਤੇ ਤੁਹਾਨੂੰ ਸਮਝਾ ਦਿੰਦਾ, ਜੇ ਕੈਮਰਾਮੈਨ ਹੈ ਨਹੀਂ ਆਪਣੇ ਕੋਲੇ, ਤਾਂ ਕਰਕੇ ਆਪਣੇ ਇੱਕ ਹੱਥ ਨਾਲ ਬਣਾਉਣਾ ਪਊ। ਤੇ ਸਾਰਿਆਂ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇਹ ਤਾਂ ਆਪਣਾ ਉਹ ਲੈਂਡ ਆ ਗਿਆ ਨਾ ਜਿੱਥੇ ਆਪਾਂ ਝੋਨਾ ਵਗੈਰਾ ਲਾਉਣੇ ਆ। ਜਿਵੇਂ ਉਰੇ ਝੋਨਾ ਲਾਤਾ, ਠੀਕ ਆ, ਉਹਦੇ ਥੱਲੋਂ ਆਹ ਸੋਇਲ ਦੀ ਆ ਜਾਂਦੀ ਤੇ ਵਾਟਰ ਦੀ। ਇਹ ਤਾਂ ਮੰਨ ਕੇ ਚੱਲੋ ਉਹ ਆ ਪਾਣੀ ਆ ਜਾਂਦਾ ਜਿਹੜਾ ਆਪਣੇ ਚੋਂ ਚੋਂ ਆਉਂਦਾ ਉਰੇ। ਜਿਵੇਂ ਆਪਾਂ ਉਰੇ ਆਹ ਬੂਟੇ ਨੂੰ ਪਾਤਾ, ਇਹ ਥੱਲੇ ਪਾਣੀ 'ਚ ਜਿਹੜਾ ਮਿੱਟੀ 'ਚ ਰਸ ਜਾਂਦਾ ਨਾ, ਇੱਥੋਂ ਆਪਾਂ ਨੂੰ ਪਾਣੀ ਕਦੇ ਵੀ ਨਹੀਂ ਮਿਲਦਾ ਹੁੰਦਾ। ਉਦੋਂ ਥੱਲੇ ਇੱਕ ਲੇਅਰ ਹੁੰਦੀ ਆ ਪਾਣੀ ਦੀ, ਜਿਵੇਂ ਆਹ ਜਿਹੜੀ ਲੇਅਰ ਆ, ਇਹ ਪਾਣੀ ਦੀ ਲਿਖਿਆ ਨੂੰ ਥੋੜ੍ਹਾ ਇਗਨੋਰ ਕਰਿਓ, ਆਪਣੀ ਇਹੋ ਜਿਹੀ ਹੈਗੀ। ਆਹ ਸਾਰਾ ਪਾਣੀ ਆ ਗਿਆ, ਜਿਵੇਂ ਇਹ ਖੂਹ ਵੀ ਹੈਗਾ। ਕਈ ਤਾਂ ਜਿਹੜਾ ਆਹ ਹੁੰਦਾ, ਇਹ ਤਾਂ ਬਹੁਤ ਉੱਤੇ ਹੁੰਦਾ ਪਾਣੀ, ਮੰਨ ਕੇ ਚਲੋ ਕਈ ਜਗ੍ਹਾ ਤੇ 15, 20, 25 ਫੁੱਟ ਤੇ ਹੁੰਦਾ, ਕਈ ਵਾਰ ਜਿਵੇਂ ਆਪਣੇ 60 ਫੁੱਟ ਤੇ ਇਹ ਲੇਅਰ। ਤੇ ਇਹ ਪਾਣੀ ਇੰਨਾ ਵਧੀਆ ਨਹੀਂ ਹੁੰਦਾ, ਇਹਨੂੰ ਕੋਈ ਇੰਨਾ ਵਰਤੋਂ 'ਚ ਨਹੀਂ ਲਿਆ ਜਾਂਦਾ ਹੁੰਦਾ ਗਾ, ਤੇ ਇਹ ਪਾਣੀ ਦੇ ਬੋਰ ਵੀ ਨਹੀਂ ਲੱਗਦੇ ਹੁੰਦੇ ਆਪਣੇ। ਫੇਰ ਥੱਲੇ ਲੋਮ ਆ ਜਾਂਦੀ ਹੈ, ਜਿਵੇਂ ਇਹ ਵੀ ਬਰੇਤੀ ਟਾਈਪ ਹੁੰਦੀ ਆ ਜਾਂ ਮਿੱਟੀ ਹੁੰਦੀ ਆ, ਫਰਟਾਈਲ ਮਿੱਟੀ ਹੁੰਦੀ ਹੈਗੀ, ਜਿਹੜੀ ਕਿ ਉਪਜਾਊ ਮਿੱਟੀ ਕਹਿ ਦਈਏ ਆਪਾਂ, ਇਹ ਵੀ ਆ ਜਾਂਦੀ ਮਿੱਟੀ, ਠੀਕ ਆ। ਤਾਂ ਉਹਦੇ ਥੱਲੋਂ ਆਪਣੇ ਫੇਰ ਕਈ ਵਾਰ ਪਾਂਡੋ ਆਉਂਦੀ ਹੁੰਦੀ ਹੈ ਜਿਵੇਂ, ਜਾਂ ਬਰੇਤੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਉਹ ਹੁੰਦੀ ਹੈ ਸੈਂਡ ਐਂਡ ਗ੍ਰੇਵਲ। ਇਹ ਜਿਵੇਂ ਬਰੇਤੀ, ਨਿੱਕੀ ਨਿੱਕੀ ਬਜਰੀ ਵੀ ਆਉਂਦੀ ਹੁੰਦੀ ਹੈ ਇਹ 'ਚ, ਤੇ ਇਹ ਲੇਅਰ ਉਹਦੀ ਆ ਗਈ ਸਾਰੀ। ਉਸ ਤੋਂ ਬਾਅਦ ਪਾਣੀ ਆਉਂਦਾ, ਜਿਹੜਾ ਕਿ ਪਾਣੀ ਆਪਾਂ ਚੱਕਦੇ ਹੈਗੇ, ਇਹ ਲੇਅਰ ਉਹਦੀ ਆ ਜਾਂਦੀ ਹੈ। ਇਹ ਹੁਣ ਜ਼ਰੂਰੀ ਨਹੀਂ ਕਿਸੇ ਦੇ ਆਹ ਲੇਅਰ ਨਾ ਆਵੇ, ਕਿਸੇ ਦੀ ਜਗ੍ਹਾ ਤੇ ਆਹ ਲੇਅਰ ਨਾ ਆਵੇ, ਕਿਸੇ ਦੇ ਆਹ ਪਾਣੀ ਨਹੀਂ ਆਉਂਦਾ, ਇਹ ਜ਼ਰੂਰੀ ਨਹੀਂ ਹੁੰਦਾ। ਹਰ ਚੀਜ਼ ਜਿਵੇਂ ਆਹ ਪਾਣੀ ਦੀ ਲੇਅਰ ਆਹ, ਤੇ ਜਿੱਥੇ ਜਿੱਥੇ ਬੋਰ ਲੱਗੇ, ਲਗਭਗ ਆਪਾਂ ਉਹਦੀ ਗੱਲ ਹੀ ਕਰ ਰਹੇ ਹਾਂ, ਉੱਥੇ ਕਿਵੇਂ ਆਉਂਦੀਆਂ ਲੇਅਰਾਂ, ਇਸ ਤਰੀਕੇ ਨਾਲ ਹੁੰਦੀਆਂ ਨੇ। ਜਿਵੇਂ ਆਪਾਂ ਉਰੋਂ ਬੋਰ ਲਾ ਕੇ ਐਂ ਪੈਪ ਪਾ ਲਈ, ਠੀਕ ਆ, ਆਹ ਆਪਣੀ ਪਾਣੀ ਦੀ ਪੈਪ ਆ ਗਈ, ਓਕੇ, ਤੇ ਉਰੇ ਬੋਰ ਲੱਗ ਗਿਆ, ਤੇ ਉਸ ਤੋਂ ਬਾਅਦ ਫੇਰ ਉਹੀ ਕਲੇ ਆ ਜਾਂਦੀ ਆ, ਫੇਰ ਲੇਅਰ ਆਈ ਜਾਂਦੀ, ਆਈ ਜਾਂਦੀ, ਫੇਰ ਜਿਵੇਂ ਉਰੇ ਪਾਣੀ ਦੀ ਲੇਅਰ ਆ ਗਈ ਇੱਕ। ਐਂ ਪਾਣੀ ਦੀਆਂ ਅਲੱਗ-ਅਲੱਗ ਲੇਅਰਾਂ ਹੁੰਦੀਆਂ, ਇੱਦਾਂ ਨਹੀਂ ਹੈ ਕਿ ਕੋਈ ਇੱਕ ਲੇਅਰ ਹੀ ਆ ਗਈ, ਉਹ 'ਚ ਹੀ ਬੋਰ ਚੱਕੀ ਗਿਆ। ਜਿਵੇਂ ਕੋਈ ਕਹਿ ਦਿੰਦਾ 250 ਵਾਲੀ ਪੱਤਣ ਤੇ ਲਾਇਆ ਬਈ ਮੈਂ ਬੋਰ, ਕੋਈ 500 ਵਾਲੀ ਤੇ, ਕੋਈ 1000 ਵਾਲੀ ਤੇ, ਉਹ ਹਰੇਕ ਏਰੀਏ ਦਾ, ਜਿਵੇਂ ਸਾਡੇ ਮਾਨਸਾ ਏਰੀਏ 'ਚ ਕਹਿ ਦਈਏ, ਮਾਨਸਾ ਏਰੀਏ 'ਚ ਵੀ ਕੋਈ ਜ਼ਰੂਰੀ ਨਹੀਂ ਕਿ ਜੇ ਇੰਨੀਆਂ ਲੇਅਰਾਂ ਸਾਡੇ ਪਿੰਡ ਆ ਤਾਂ 10 ਪਿੰਡ ਛੱਡ ਕੇ ਵੀ ਇੰਨੀਆਂ ਲੇਅਰਾਂ ਹੀ ਹੋਣਗੀਆਂ। ਇਹ ਲੇਅਰਾਂ ਐ ਨਹੀਂ ਪਤਾ ਕਿੱਥੇ ਕੀ ਬਦਲ ਜੇ।
ਕਈ ਵਾਰ ਮੈਂ ਤੁਹਾਨੂੰ ਇੱਕ ਹੋਰ ਖਾਸ ਗੱਲ ਦੱਸਦਾ ਧਰਤੀ ਦੀ। ਜਿਵੇਂ ਉਰੇ ਸਾਡੇ ਪਾਣੀ ਆ ਗਿਆ ਆਹ ਲੇਅਰ, ਇੱਥੇ ਜਿਵੇਂ ਮੰਨ ਕੇ ਚਲੋ ਇੰਨਾ ਏਰੀਆ ਨਾ, ਇਹ ਇੰਨਾ ਇੰਨਾ ਏਰੀਆ, ਇਹ 10 ਕਿਲੋਮੀਟਰ ਦਾ ਏਰੀਆ ਜੀ। ਆਏਂ ਨਹੀਂ ਪਤਾ ਆਹ 10 ਕਿਲੋਮੀਟਰ ਦੇ ਏਰੀਏ 'ਚ ਆਹ ਲੇਅਰ ਹੋਵੇ ਤੇ 10 ਕਿਲੋਮੀਟਰ ਤੋਂ 1 ਫੁੱਟ ਪਰਾਂ ਇੱਧਰ ਲੇਅਰ ਹੋਵੇ ਨਾ। ਆਏਂ ਨਹੀਂ ਪਤਾ ਇਹ ਚੀਜ਼ 5 ਕਿਲੋਮੀਟਰ ਤੇ ਹੋਵੇ, ਐਂ ਨਹੀਂ ਪਤਾ ਕਿਲੋਮੀਟਰ ਤੇ, ਨਹੀਂ ਤਾਂ 100 ਫੁੱਟ ਤੇ ਹੋਵੇ। ਕਈ ਵਾਰ ਪਾਣੀ ਨਾ 100-100 ਫੁੱਟ ਤੇ ਵੀ ਬਣਿਆ ਹੁੰਦਾ, ਜਿੱਥੇ ਪਾਣੀ ਨੂੰ ਜਗ੍ਹਾ ਬਣ ਜਾਂਦੀ ਹੈ ਰਚਣ ਦੀ, ਉੱਥੇ ਹੀ ਆ ਜਾਂਦਾ। ਤੇ ਐਂ ਨਹੀਂ ਹੈਗਾ ਪਾਣੀ ਹੈਗਾ ਸਾਰਾ ਕਿ ਪਾਣੀ ਦਾ ਭਰਿਆ ਹੋਇਆ, ਇਹ 'ਚ ਮਿੱਟੀ ਹੁੰਦੀ ਹੈ। ਮਿੱਟੀ 'ਚੋਂ ਜਿਵੇਂ ਉਰੇ ਐਂ ਲਾ ਲਓ ਤੁਸੀਂ, ਇਹ ਮਿੱਟੀ ਹੈ ਉਰੇ, ਜਿਵੇਂ ਪੂਰੀ ਸਲਾਬੀ ਮਿੱਟੀ, ਇਹ 'ਚੋਂ ਐਂ ਪਾਣੀ ਡੁੱਲੀ ਜਾਂਦਾ ਰਹਿੰਦਾ ਬਸ, ਜਿਵੇਂ ਲਾ ਲਓ ਤੁਸੀਂ ਚੋਂਦਾ ਹੀ ਹੁੰਦਾ ਇਹ 'ਚੋਂ। ਤੇ ਐਦਾਂ ਪਾਣੀ ਦੀ ਭਰੀ ਲੇਅਰ ਵੀ ਨਹੀਂ ਹੁੰਦੀ ਗੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਆਪਾਂ ਬਈ ਉਰੇ ਝੋਨਾ ਲਾਤਾ, ਠੀਕ ਹੈ ਨਾ, ਆਹ ਆਪਣੇ ਬੰਟੀ ਹੋਰਾਂ ਨੇ ਝੋਨਾ ਲਾਤਾ, ਠੀਕ ਆ। ਤੇ ਇਹ ਝੋਨਾ ਲਾਤਾ, ਉਰੇ ਪਾਣੀ ਲਾਤਾ, ਯਾਰ ਪਾਣੀ ਜਾਂਦਾ ਕਿੱਧਰ ਆ? ਪਹਿਲੀ ਗੱਲ ਤਾਂ ਸਰਕਾਰਾਂ ਕਹਿੰਦੀਆਂ ਨੇ, ਸਾਇੰਟਿਸਟ ਕਹਿੰਦੇ ਨੇ ਕਿ 1 ਕਿਲੋ ਚੌਲ ਉਗਾਉਣ ਤੇ 1000 ਲੀਟਰ ਪਾਣੀ ਲੱਗਦਾ। ਤੁਸੀਂ ਮੈਨੂੰ ਐਂ ਦੱਸੋ, ਇੱਕ ਬੂਟੇ 'ਚ 1000 ਲੀਟਰ ਪਾਣੀ ਕੱਢ ਕੇ ਦਿਖਾ ਦਿਓ, ਮੈਂ ਮੰਨ ਜੂੰਗਾ, ਠੀਕ ਆ। ਇੰਨਾ ਤਾਂ ਪਾਣੀ ਸਾਰਾ ਉਹ ਨਹੀਂ ਪੀਂਦੇ ਹੁੰਦੇ, ਮਤਲਬ ਬਹੁਤ ਜਗ੍ਹਾ ਪੀ ਜਾਂਦੀ ਹੈ ਇੰਨਾ ਪਾਣੀ ਤਾਂ। ਉਹ ਪਾਣੀ ਵਾਪਸ ਧਰਤੀ ਦੇ ਅੰਦਰ ਜਾਈ ਜਾਂਦਾ, ਇਵੈਪੋਰੇਟ ਹੋ ਜਾਂਦਾ, ਜਿਵੇਂ ਭਾਫ ਬਣ ਕੇ ਹਵਾ 'ਚ ਉੱਡ ਗਿਆ, ਮੀਂਹ ਮੂੰਹ ਆ ਗਏ, ਠੀਕ ਆ। ਉਹ ਪਾਣੀ ਝੋਨਾ ਨਹੀਂ ਪੀਂਦਾ ਹੁੰਦਾ ਓਨਾ। ਆਪਾਂ ਜੇ ਸਾਇੰਟੀਫਿਕ ਗੱਲ ਕਰੀਏ ਨਾ, ਆਹ ਪਾਣੀ ਧਰਤੀ ਸਾਰਾ ਚੋਂ ਚੋਂ ਕੇ ਉਰੇ ਇਕੱਠਾ ਹੋ ਗਿਆ। ਫੇਰ ਕਹਿੰਦੇ ਆ ਬਈ ਚੋਏ ਉੱਤੇ ਕਿਵੇਂ ਆ ਗਏ? ਹੁਣ ਚੋਏ ਉੱਤੇ ਆ ਗਏ, ਮੈਂ ਤੁਹਾਨੂੰ ਦੱਸਦਾ, ਝੋਨੇ ਨੂੰ ਲਾਇਆ ਪਾਣੀ, ਆਹ ਲੇਅਰ ਨੇ ਇੰਨੀ ਕੁ ਜਗ੍ਹਾ ਭਰਤੀ, ਉਰੋਂ ਪਾਣੀ ਆਈ ਗਿਆ, ਆਈ ਗਿਆ, ਉਰੇ ਉਰੇ ਸਮਾ ਗਿਆ, ਠੀਕ ਹੈ। ਤੇ ਆਪਾਂ ਪਾਣੀ ਚੱਕਿਆ ਉਰੋਂ, ਤੇ ਹੁਣ ਉਰੇ ਪਾਣੀ ਜਾਣ ਦੇ ਕਿੰਨੇ ਸਾਲ ਲੱਗਣਗੇ, ਠੀਕ ਆ। ਆਹ ਚੋਇਆ ਉੱਤੇ ਆ ਜਾਊਗਾ, ਆਹ ਥੱਲੇ ਵਗ ਜਾਊਗਾ। ਉਰੋਂ ਆਪਾਂ ਨੂੰ ਪੈਪ ਕੱਢਣ ਦੀ ਲੋੜ ਪੈ ਸਕਦੀ ਹੈ ਤੇ ਉਰੇ 10 ਫੁੱਟ ਆਪਾਂ ਨੂੰ ਪੈਪ ਪਾਉਣੀ ਪਊਗੀ। ਇੱਦਾਂ ਹੁੰਦਾ ਗਾ ਕਿ ਪਾਣੀ ਉੱਤੇ ਥੱਲੇ ਕਿਵੇਂ ਹੁੰਦੇ ਹੈਗੇ ਧਰਤੀ ਦੇ ਵਿੱਚ। ਹੌਲੀ ਹੌਲੀ ਇਹ ਪਾਣੀ ਜਾਊਗਾ ਜਾਊਗਾ, ਮਤਲਬ ਪਾਸ ਹੋ ਹੋ ਕੇ ਉਰੇ ਪਹੁੰਚ ਜੂਗਾ, ਫਿਰ ਇਹ ਚੋਇਆ ਉੱਤੇ ਆਉਣ ਲੱਗ ਜੂਗਾ, ਉਦੋਂ ਨੂੰ ਆਪਾਂ ਹੋਰ ਥੱਲੇ ਵਗ ਜਾਂਗੇ। ਤੇ ਕਦੇ ਨਾ ਕਦੇ ਟਾਈਮ ਇਹੋ ਜਿਹਾ ਆਊਗਾ ਕਿ ਜਿਹੜਾ ਚੋਇਆ ਹੋਊਗਾ, ਚੋਆ ਕਹਿ ਦਿਓ ਤੁਸੀਂ, ਉਹ ਆਪਾਂ ਨੂੰ ਫੇਰ ਉੱਤੋਂ ਹੀ ਚੱਕਣ ਲੱਗ ਜਾਂਗੇ ਪਾਣੀ। ਹੁਣ ਇੱਦਾਂ ਤਾਂ ਹੀ ਹੁੰਦਾ ਕਿ ਉਤਲਾ ਪਾਣੀ ਮਾੜਾ, ਕਿਸੇ ਦਾ ਆਹ ਪਾਣੀ ਮਾੜਾ, ਕਿਸੇ ਦਾ ਆਹ ਪਾਣੀ ਮਾੜਾ, ਕਿਸੇ ਦਾ ਇਹ ਮਾੜਾ, ਕਿਸੇ ਦਾ ਇਹ ਚੰਗਾ, ਇਹ ਸੌ ਕੁਛ ਹੁੰਦਾ, ਬਾਹਲੀਆਂ ਉਲਝਾਵੀਆਂ ਗੱਲਾਂ ਹੁੰਦੀਆਂ ਧਰਤੀ ਦੀਆਂ। ਕਦੇ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ, 15-20 ਮਿੰਟਾਂ ਦੀ ਵੀਡੀਓ ਬਣੂਗੀ। ਜੇ ਕਿਸੇ ਨੂੰ ਹਜੇ ਵੀ ਡਾਊਟ ਆ ਨਾ ਕਿ ਆਪਣੇ ਝੋਨੇ ਵਾਲਾ ਪਾਣੀ ਕਿੱਧਰ ਜਾ ਰਿਹਾ ਹੈਗਾ, ਧਰਤੀ ਥੱਲੇ ਬੋਰ ਜਿਹੜਾ ਲਾਉਣੇ ਉਹ ਕਿਵੇਂ ਲਾ ਰਹੇ ਆ, ਆਪਾਂ ਇੱਕ ਵਾਰੀ ਦੁਬਾਰੇ ਵੀ ਐਕਸਪਲੇਨ ਕਰਦੇ ਹਾਂ। ਜਿਵੇਂ ਆਹ ਵੀ ਮੈਂ ਬੋਰ ਲਾਤਾ, ਠੀਕ ਆ, ਮੈਨੂੰ ਮਿਸਤਰੀ ਕਹਿੰਦਾ ਆਹ ਪਾਣੀ ਮਾੜਾ, ਆਹ ਪੱਤਨ ਮਾੜੀ ਆ ਤੇ ਇੱਕ ਆਹ ਪੱਤਨ ਵੀ ਮਾੜੀ ਆ। ਉਹ ਕਹਿੰਦਾ ਵੀ ਉਰੇ ਲਾ ਦਿੰਦੇ 1000 ਫੁੱਟ ਤੇ। ਤੇ ਘਰ ਦੇ ਕੀ ਸੋਚਣਗੇ, ਜਿਹੜੇ ਬੰਦੇ ਨੂੰ ਨਹੀਂ ਜਾਣਕਾਰੀ ਨਾ, ਉਹ ਕੀ ਸੋਚੂ? ਉਹ ਸੋਚੂ ਯਾਰ 1000 ਫੁੱਟ ਤੇ ਪਾਣੀ ਵਗ ਗਿਆ ਬਈ ਆਪਣੇ, ਇਹ ਗੱਲ ਸੋਚੂਗਾ ਉਹ, ਪਰ 1000 ਫੁੱਟ ਤੇ ਨਹੀਂ ਗਿਆ ਪਾਣੀ ਤਾਂ ਉਰੇ 50 ਫੁੱਟ 'ਤੇ ਹੀ ਫਿਰਦਾ ਹਜੇ। ਆਹ ਉੱਤੇ ਜਾਈ ਜਾਊਗਾ, ਜ਼ਮੀਨਾਂ ਸਲਾਬੀਆਂ ਹੋਣ ਲੱਗ ਜਾਣਗੀਆਂ। ਝੋਨੇ ਵਾਲੇ ਵਾਹਣਾਂ 'ਚ ਪਾਣੀ ਕਿਉਂ ਖੜ੍ਹਦਾ ਹੁੰਦਾ? ਉਹ ਉੱਥੇ ਇੰਨਾ ਪਾਣੀ ਖੜ੍ਹਾਇਆ ਹੁੰਦਾ ਕਿ ਜਿੱਥੇ ਆਹ ਰੇਤਾ ਗਾ ਨਾ ਜੀ, ਆਹ ਰੇਤਾ, ਇੱਥੇ ਬਈ ਪਾਣੀ ਰੇਤਾ ਪੀਊਗਾ, ਇੱਥੇ ਪਾਣੀ ਖੜ੍ਹਦਾ ਨਹੀਂ। ਜਦੋਂ ਇੱਥੇ ਪਾਣੀ ਖੜ੍ਹੀ ਗਿਆ, ਖੜ੍ਹੀ ਗਿਆ, ਖੜ੍ਹੀ ਗਿਆ ਬਈ, ਇੱਥੋਂ ਤੱਕ ਪਾਣੀ ਭਰ ਜੂ ਇਹਦੇ, ਤੇ ਇਹਦੇ ਥੱਲੋਂ ਪਾਣੀ ਸੁੱਕਣਾ ਹੀ ਨਹੀਂ ਗਾ। ਜੇ ਆਈ ਸਾਲ ਝੋਨਾ ਲਾਈਏ, ਹੌਲੀ ਹੌਲੀ ਆਪਣੀ ਉਤਲੀ ਜ਼ਮੀਨ ਵੀ ਸਲਾਬੀ ਹੋਣ ਲੱਗ ਜੂ, ਕਿਉਂਕਿ ਜਦੋਂ ਆਪਾਂ ਝੋਨੇ ਵਾਲੇ ਵਾਹਣ ਪੱਟਦੇ ਹੁੰਦੇ ਹਾਂ, ਲਗਭਗ 2 ਫੁੱਟ ਬਾਅਦ ਪੂਰੀ ਗਿੱਲੀ ਮਿੱਟੀ ਹੁੰਦੀ ਆ, ਉਹ ਸੇਕ ਉੱਥੋਂ ਤੱਕ ਜਾਂਦਾ ਨਹੀਂ, ਸੇਕ ਉਹਨੂੰ ਇੰਨਾ ਇੰਨਾ ਕੁ ਸੁਕਾ ਦਿੰਦਾ ਗਾ। ਤੇ ਇਹੀ ਫਰਕ ਹੁੰਦਾ ਵੀ ਝੋਨੇ ਕਰਕੇ ਪਾਣੀ ਜਾ ਕਿੱਧਰ ਰਿਹਾ ਹੈਗਾ ਤੇ ਕਿਵੇਂ ਕੁਛ ਆ। ਸਾਰੀ ਸੈਟਿੰਗ ਹੁਣ ਮੈਂ ਤੁਹਾਨੂੰ ਸਮਝਾਤੀ। ਮੈਨੂੰ ਲੱਗਦਾ ਕਿਸੇ ਨੂੰ ਵੀ ਕੋਈ ਡਾਊਟ ਰਿਹਾ ਹੋਊਗਾ। ਜੇ ਕਿਸੇ ਨੂੰ ਡਾਊਟ ਰਿਹਾ, ਉਹ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸੇ, ਆਪਾਂ ਦੱਸਾਂਗੇ ਬਈ, ਇਹਨੂੰ ਹੋਰ ਗ੍ਰਾਫ ਬਣਾਵਾਂਗੇ। ਜੇ ਕੋਈ ਗੱਲ ਹੋਰ ਹੋਊਗੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਤੇ ਲਗਭਗ ਇੰਨੀਆਂ ਚੀਜ਼ਾਂ ਧਰਤੀ ਦੇ ਥੱਲੇ ਹੁੰਦੀਆਂ ਨੇ, ਜਿਵੇਂ loam, sand and gravel, clay, limestone। ਤੇ ਇਹ ਪੰਜਾਬੀ 'ਚ ਇਹਨਾਂ ਦੇ ਨਾਂ ਗੇ, ਜਿਵੇਂ ਇਹਨੂੰ ਸੈਂਡ ਐਂਡ ਗ੍ਰੇਵਲ ਨੂੰ ਕਹਿ ਦਿੰਦੇ ਆਪਾਂ, ਨਿੱਕੀ ਨਿੱਕੀ ਪਥਰੀ ਜਿਹੀ ਹੁੰਦੀ ਆ, ਬਰੇਤੀ ਹੁੰਦੀ ਆ, ਵਿੱਚ ਹੀ ਇਹਨਾਂ 'ਚ ਪਾਂਡੋ ਹੁੰਦੀ ਹੈਗੀ, ਨਿਰੀ ਬਰੇਤੀ ਹੁੰਦੀ ਆ, ਪਾਣੀ ਆ ਜਾਂਦੀ ਆ, ਕਾਲੀ ਮਿੱਟੀ ਆ ਜਾਂਦੀ ਆ, ਲਾਲ ਮਿੱਟੀ ਆ ਜਾਂਦੀ ਆ, ਬਹੁਤ ਕੁਛ ਆ ਧਰਤੀ ਤੇ ਯਾਰ, ਇਹ ਸਮਝਣ ਵਾਲੀਆਂ ਗੱਲਾਂ ਨੇ। ਤੇ ਦੱਸੋ ਤੁਹਾਨੂੰ ਫਿਰ ਕਿਸਾਨ ਵੀਰੋ ਵੀਡੀਓ ਕਿਵੇਂ ਲੱਗੀ, ਆਪਾਂ ਹੋਰ ਵੀ ਵੀਡੀਓ ਬਣਾਵਾਂਗੇ ਮੁੱਦੇ ਤੇ ਜੇ ਤੁਹਾਡਾ ਕਮੈਂਟ ਆਊਗਾ। ਧੰਨਵਾਦ ਸਾਰਿਆਂ ਦਾ।